ਮਿੱਤਰੋ, ਅੱਜ ਇੱਕ ਮੋਗਾ ਮੰਡੀ ਦੇ ਵਿੱਚ ਇੱਕ ਹੋਰ ਟਰੈਕਟਰ ਸਵਰਾਜ ਸੱਤ ਸੌ ਚੁਤਾਲੀ ਐਫ ਈ, ਇਹ ਹੈਗਾ ਡਬਲ ਕਲੱਚ ਦੇ ਨਾਲ ਤੇ ਦੋ ਹਜ਼ਾਰ ਇੱਕ ਮਾਡਲ ਆ ਤੇ ਕੰਡੀਸ਼ਨ ਚੈੱਕ ਕਰ ਲਓ। ਹਾਂਜੀ ਬਾਈ ਜੀ, ਦੱਸਿਓ ਇਹ ਕਿਹੜੇ ਪਿੰਡ ਖੜਾ ਟਰੈਕਟਰ?
ਇਹ ਬੁੱਗੀਪੁਰ ਖੜਾ ਜੀ, ਬੁੱਗੀਪੁਰ ਖੜਾ ਜੀ। ਦੋ ਹਜ਼ਾਰ ਇੱਕ ਮਾਡਲ ਆ, ਨੰਬਰ ਪੰਜਾਬ ਦਾ ਜੀ।
ਅੱਛਾ, ਪੰਜਾਬ ਦਾ ਨੰਬਰ ਆ ਜੀ।
ਹਾਂ, ਡਬਲ ਕਲੱਚ ਆ ਜੀ।
ਟਾਇਰਾਂ ਦਾ ਚੌਂਕੜਾ ਨਵਾਂ?
ਟਾਇਰ ਚਾਰੇ ਨਵੇਂ ਜਮਾਂ ਜੀ।
ਹਾਂ, ਜੇਕੇ ਸੋਲਾਂ ਕੰਪਨੀ ਦੇ ਚਾਰੋਂ ਟਾਇਰ ਨਵੇਂ ਆ, ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ।
ਜੇ ਕਿਸੋ ਹਾਂ, ਟਰੈਕਟਰ ਸਾਰਾ ਰੀਜਨਲ ਟਰੈਕਟਰ ਆ। ਹਾਂ, ਟਰੈਕਟਰ ਟਰੈਕਟਰ ਸਾਰਾ ਰੀਜਨਲ ਆ।
ਕੰਡੀਸ਼ਨ ਬਾਕੀ ਚੈੱਕ ਕਰ ਸਕਦੇ ਆ। ਹਾਲਤ ਵੱਲੋਂ ਬਹੁਤ ਵਧੀਆ ਟਰੈਕਟਰ ਆ।
ਟਰੈਕਟਰ ਰੀਜਨਲ ਸਾਰਾ।
ਬੰਪਰ ਲੱਗਾ ਅਗਲੇ ਬੰਨੇ, ਨਵਾਂ ਬੰਪਰ ਲੱਗਾ।
ਬੰਪਰ ਲੱਗਾ। ਹਾਂਜੀ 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 ਹਾਂਜੀ।
ਤੇ ਬੈਟਰੀ ਬੂਟਰੀ
ਬੈਂਡ ਜਮਾਂ ਸੈਲਫ ਸਟਾਰਟ ਓਕੇ ਹੈ, ਨਵੀਂ ਬੈਟਰੀ।
ਓਕੇ, ਨਵੀਂ ਬੈਟਰੀ ਹੈ। ਤੇ ਇਹ ਕਾਪੀ ਇਹਦੀ ਆਪਣੀ ਕਿੱਥੋਂ, ਪਹਿਲੇ ਨਾਂ ਕਿ ਦੂਜੇ ਨਾਂ ਜੀ?
ਦੂਜੇ ਨਾਲ ਜੀ।
ਦੂਜੇ ਨਾਂ ਕਾਪੀ ਆ।
ਹਾਂ, ਨੰਬਰ ਮਲੇਰਕੋਟਲਾ।
ਨੰਬਰ ਮਲੇਰਕੋਟਲਾ।
ਹਾਂ।
ਤੇ ਕਾਗਜ਼ ਪੱਤਰਾਂ ਲੋ ਸਾਰੇ ਕੋਈ ਓਕੇ।
ਓਕੇ, ਸਾਰਾ ਓਕੇ। ਹਾਂ।
ਨੰਬਰ ਦੱਸੋ ਜੀ ਆਪਦਾ।
ਨੰਬਰ ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਤੇਤੀ।
ਤੇ ਛੇ ਹਜ਼ਾਰ ਟਰੈਕਟਰ ਇਹ?
ਹਾਂਜੀ ਹਾਂਜੀ ਹਾਂਜੀ।
ਡੰਡਾ ਫੱਟੀ?
ਡੰਡਾ ਫੱਟੀ ਨਾਲ ਆ ਜੀ।
ਡੰਡਾ ਫੱਟੀ ਨਾਲ ਆ, ਠੀਕ ਹੈ ਜੀ।
ਟਰੈਕਟਰ ਆ, ਪੈਂਹਠ ਬਾਈ ਹੋਇਆ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਟਾਇਰ ਚਾਰੇ ਨਵੇਂ ਆ, ਬੈਟਰੀ ਸਾਰੇ ਇੰਜਨ ਦੀ ਫੁੱਲ ਗਾਰੰਟੀ ਆ, ਕੋਈ ਮਾੜੀ ਚੂੰ ਦੀ ਆਵਾਜ਼ ਨਹੀਂ ਕਰਦਾ।
ਇਹ ਕਿਹੜੇ ਪਿੰਡ ਖੜਾ ਜੀ?
ਇਹ ਪੰਜ ਕਰਾਂ ਖੜਾ ਜੀ।
ਪੰਜ ਗਰਾਈ।
ਹਾਂ।
ਚੌਂਕੜਾ ਟਾਇਰਾਂ ਦਾ ਨਵਾਂ ਹੀ ਆ, ਨੱਬੇ ਪੈਸੇ ਟਾਇਰ ਹੈਗੇ ਅਗਲੇ ਵੀ।
ਹਾਂਜੀ।
ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਕੰਡੀਸ਼ਨ ਚੈੱਕ ਕਰ ਸਕਦੇ ਆ। ਰੰਗ ਪੇਂਟ ਦਾ ਜਮਾ ਓਕੇ, ਓਰੀਜਨਲ ਟਰੈਕਟਰ ਆ।
ਸਾਰਾ ਰੀਜਨਲ ਆ ਜੀ।
ਪਾਵਰ ਸਟੀਅਰਿੰਗ ਹੋਇਆ ਆ ਟਰੈਕਟਰ।
ਹਾਂਜੀ, ਪਾਵਰ ਹੋਇਆ, ਰੀਜਨਲ ਪਾਵਰ ਹੋਇਆ ਜੀ।
ਤੇ ਪੈਂਹਠ ਬਾਈ ਇੰਜਨ ਹਜੇ ਤੱਕ ਸੀਲ ਵੀ ਨਹੀਂ ਪੱਟੀ ਹੋਈ ਜਿਹੜੀ ਪਿੱਛੋਂ ਆਉਂਦੀ ਹੈ ਨਾਲ ਕੰਪਨੀ ਦੇ।
ਪੈਂਹਠ ਬਾਈ ਪੈਂਹਠ ਬਾਈ।
ਕੰਡੀਸ਼ਨ ਚੈੱਕ ਕਰ ਸਕਦੇ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ।
ਦੇਵਾਂਗੇ।
ਡਿਮਾਂਡ ਕਿੰਨੀ ਹੈ ਇਹਦੀ?
ਤਿੰਨ ਅੱਸੀ ਮੰਗਦੇ ਆ।
ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਤਿੰਨ ਸੱਠ ਮੰਗਦੇ ਦੇਵਾਂਗੇ।
ਤਿੰਨ ਲੱਖ ਤੇ ਸੱਠ ਹਜ਼ਾਰ ਤੱਕ ਛੂਟ ਕਰੋਗੇ।
ਹਾਂਜੀ।
ਇੰਜਨ ਗੇਅਰ ਦਾ ਜਮਾ ਓਕੇ ਹੈ?
ਜਮਾ ਹਾਂ, ਹਲ ਪਾ ਕੇ ਵੇਖ ਲੈ।
ਠੀਕ ਹੈ ਜੀ, ਟਾਇਰ ਟੱਪਾ
ਹਾਂ, ਰੂਟਾਵੇਟਰ ਪਾ ਕੇ ਵੇਖ ਲੈ, ਹਲ
ਟਾਇਰ ਟੱਪਾ ਦਿਖਾ।
ਬੈਂਪਰ ਚੈੱਕ ਕਰਾ ਦੇ ਵੀਰੇ ਮਾੜਾ ਜਿਹਾ।
ਪਾ ਕੇ ਜੋ ਮਨ ਲੱਗਾ ਉਹ ਕਰ ਲਵੇ।
ਦੇਖ ਸਕਦੇ ਹੋ ਮਿੱਤਰੋ, ਮਰਾੜ ਮਰੂੜ ਬਿਲਕੁਲ ਸਾਫ਼ ਹੈ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਲੱਗੀ। ਦੇਖ ਸਕਦੇ ਹੋ ਟਰੈਕਟਰ ਐਨ ਓਰੀਜਨਲ ਟਰੈਕਟਰ ਆ, ਸਾਰੇ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ।
ਨੰਬਰ ਹੁਣ ਨੰਬਰ ਤਾਂ ਬੋਲ ਲਾ ਕੇ। ਕੋਈ ਆ ਜਾ ਉਰੇ ਮਰ ਜਾ।
ਤੇ ਕਿੰਨਾ ਮਾਡਲ ਸੀ? ਮਾਡਲ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ।
ਹਾਂਜੀ।
ਕਿੰਨੇ ਤੱਕ ਛੱਡੋਗੇ?
ਤਿੰਨ ਸੱਠ ਦਾ ਦੇਵਾਂਗੇ। ਸੱਠ ਦਾ ਦੇਣਾ, ਸੱਠ ਦਾ, ਸੱਠ ਦਾ ਆਊਗਾ।
ਤਿੰਨ ਸੱਠ ਪੈਂਹਠ ਹਜ਼ਾਰ, ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਆ, ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਆ ਟਰੈਕਟਰ ਵਿੱਚ ਤੁਹਾਨੂੰ ਮਿਲ ਜੂਗਾ ਜੀ।
ਤੂੰ ਸੱਠ ਦਾ ਕਹਿ, ਸੱਠ ਦਾ ਕਹਿ ਦੇ ਯਾਰ। ਹਾਂ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਤੇ ਨੰਬਰ ਬੋਲ ਦਿਓ ਬਈ।
ਨੰਬਰ ਬੋਲਿਓ ਬਾਈ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਹਾਂ।
ਇਹ ਚੈਪ ਵਾਲੀ ਕਾਪੀ ਹੈ ਕਿ ਸਿੰਪਲ ਕਾਪੀ ਹੈ ਇਹਦੀ?
ਕਾਪੀ ਸਿੰਪਲ ਆ ਨਾ, ਕਾਪੀ ਚਿੱਪ ਕੇ ਦੂਜੀ ਆ ਵੱਡੀ ਕਾਪੀ ਵਰਕਿਆਂ ਵਾਲੀ।
ਵਰਕ ਵਾਲੀ ਕਾਪੀ ਹੈ।
ਤੂੰ ਤਾਂ ਬੋਲ, ਮੈਂ ਬੋਲਤਾ ਆਪਦਾ ਹੁਣ।